ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਹਾਂ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਕੁ ਐਨੀਮਲ ਦਿਖਾਉਣੇ ਆ, ਦੋ ਵਹਿੜਾਂ ਤੇ ਦੋ ਹੀ ਮੱਝਾਂ ਝੋਟੀਆਂ ਦਿਖਾਵਾਂਗੇ। ਸੋਇਆ ਸੋਇਆ ਮਾਲ ਆ। ਬਾਕੀ ਦੋ ਜਾਨਵਰ ਜਿਹੜੇ ਵੀਰ ਸੰਦੀਪ ਉਹਨਾਂ ਦੇ ਕੋਲੇ ਗੱਭਣ ਆ, ਇੱਕ ਝੋਟੀ ਦਿਖਾਵਾਂਗੇ ਤੁਹਾਨੂੰ, ਦੂਜਾ ਸੂਆ ਸੂਣ ਵਾਲੀ ਹੈ। ਇੱਕ ਇੱਧਰ ਜਿਹੜੀ ਵਹਿੜ ਆ, ਠੀਕ ਹੈ, ਇਹ ਵੀ ਸੂਈ ਆ, ਠੀਕ ਹੈ ਜੀ।
ਨਹੀਂ ਸੂਈ ਆ, ਸੂਈ ਵੈੜ ਇੱਕੋ ਇੱਕੋ ਗੱਭਣ ਹੈ।
ਇੱਕ ਝੋਟੀ ਗੱਭਣ ਆ ਕੱਲੀ, ਬਾਕੀ ਤਿੰਨ ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਆ ਤੇ ਚਾਰ ਨਗ ਨੇ ਟੋਟਲ।
ਹਾਂਜੀ, ਤੇ ਤਿੰਨ ਨਗ ਸੂਏ ਆ।
ਤਰੀਕ ਅੱਜ ਤੁਸੀਂ ਨੋਟ ਕਰ ਲਓ, ਸੋਲਾਂ ਅਕਤੂਬਰ, ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ ਟਾਈਮ ਆ। ਸੋ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਤੋਂ ਉਹੀ ਹੁੰਦੀ ਆ ਵੀ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਗੱਭਣ ਲੈ ਕੇ ਜਾਂਦੇ ਹੋ ਪਸ਼ੂ ਤੇ ਅੱਗੇ ਭਰਾ ਕੇ ਤਸੱਲੀ ਕਰੋ, ਠੀਕ ਆ। ਆਓ ਕਰਦੇ ਆ ਗੱਲਬਾਤ। ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ ਭਾਜੀ?
ਕਿਵੇਂ ਕਾਇਮ ਵੜਾ ਲੈ ਵੜਾ ਲੈ।
ਵੜਾਲੇ ਝੋਨੇ ਝੰਨ ਵੀਰ ਮੇਰੇ ਨੇ ਹੋ ਗਿਆ ਵਿਹਲਾ ਹੁਣ ਕੇ।
ਹਾਂ ਬਿਲਕੁਲ ਬਿਲਕੁਲ। ਹੋਰ ਆਪਣਾ ਵੀ ਕਰੀ ਜਾਂਦੇ ਰੌਣੀਆਂ ਅੰਦਰ ਪੈਣੀਆਂ।
ਬੜੀ ਕਿਰਪਾ ਗੁਰੂ ਰਾਮਦਾਸ ਦੀ। ਹਾਂਜੀ ਹਾਂਜੀ, ਕਰੀ ਜਾਂਦੇ, ਪਾਣੀ ਪੂਣੀ ਲਾਤੇ ਮਗਰੇ ਮਗਰ।
ਹਾਂ
ਹੁਣ ਮਹਾਰਾਜ ਮੌਕਾ ਦੇਵੇ ਤੇ ਹੋਰ ਪੰਦਰਾਂ ਦਿਨਾਂ ਬੱਤਰ ਆ ਗਈਆਂ ਤੇ ਕਣਕਾਂ ਬੀਜੀਆਂ ਜਾਣੀਆਂ।
ਬਾਕੀ ਸੰਦੀਪ ਇੱਥੇ ਪਿੱਛੇ ਤੋਂ ਤੁਹਾਡਾ ਏਰੀਆ ਵੀ ਅਗੇਤਾ ਹੀ ਆ, ਇੱਥੇ ਕਣਕਾਂ ਕੁਣਕਾਂ ਦੀ ਬਿਜਾਈ ਵੀ ਹੋ ਜਾਂਦੀ ਆ।
ਹਾਂਜੀ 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 ਸੰਧੂ ਸਾਹਿਬ, ਪਤਾ ਕੀ ਚੱਕਰ ਆ, ਕਈਆਂ ਇਹੋ ਬੱਤਰੀ ਰੱਖ ਲੈਣੇ ਵੀਰਾਂ ਨੇ ਝੋਨੇ ਦੇ, ਫਿਰ ਉਹਨਾਂ ਹੋਰ ਦਸ ਪੰਦਰਾਂ ਦਿਨਾਂ ਨੂੰ ਕੇਰਨ ਦਾ ਆਪਣਾ ਵਾ।
ਹਾਂ ਹਾਂ ਬਸ ਤਿਆਰੀਆਂ ਨਾਲੇ ਮਗਰੇ ਇਹ ਰਲਦੀ ਮਿਲਦੀ ਫਸਲਾਂ ਵੱਢੀ ਤੇ ਉਧਰੋਂ ਕਣਕਾਂ ਦੀ ਤਿਆਰੀ ਸਟਾਰਟ।
ਹਾਂਜੀ, ਤਿਆਰੀਆਂ ਤਿਆਰੀਆਂ ਜੀ। ਇਹ ਫਿਰ ਸਮਾਂ ਮਗਰੇ ਆ ਜਾਂਦਾ ਜੀ, ਤੁਹਾਨੂੰ ਪਤਾ।
ਬਿਲਕੁਲ।
ਹਾਂਜੀ ਹਾਂਜੀ।
ਤੇ ਅੱਜ ਸੰਦੀਪ ਐਨੀਮਲ ਦੀ ਗੱਲ ਕਰੀਏ, ਜਾਨਵਰਾਂ ਦੀ ਗੱਲ ਕਰੀਏ, ਚਾਰ ਨੇ ਪਸ਼ੂ ਆਪਣੇ ਕੋਲ।
ਚਾਰ ਪਸ਼ੂ ਆ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚ ਦੋ ਝੋਟੀਆਂ ਵਾ ਦੂਜੇ ਦੂਜੇ ਸੂਏ, ਇੱਕ ਝੋਟੀ ਸੂਈ ਆ ਤੇ ਦੋ ਵਹਿੜਾਂ ਆਪਣੇ ਕੋਲ ਸੂਈਆਂ ਤੇ ਇੱਕ ਝੋਟੀ ਗੱਭਣ ਆ ਸੰਧੂ ਸਾਹਿਬ।
ਹਾਂਜੀ ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਬਈ,
ਇੱਕ ਆਹ ਵਹਿੜ ਸੂਈ ਜੇ ਸਤਾਰਾਂ ਅਠਾਰਾਂ ਕਿਲੋ ਬੋਲੇ ਜੀ ਅਜੇ, ਤੇ ਇੱਕ ਆਹ ਨਿੱਕੀ ਵਹਿੜ ਸੂਈ ਆ, ਇਹ ਤੇ ਥੱਲੇ ਨੌ ਦਸ ਕਿਲੋ ਬੋਲਾ ਹੋਊਗਾ ਜੀ।
ਠੀਕ ਆ ਵੀਰੇ। ਹੂੰ ਚਲੋ ਜੀ,
ਚੰਗੀ ਸਫਾਈ ਸਫੂਈ ਆ, ਥਣ ਛੱਡੇ ਦੀ ਜਿੰਨੀ ਹੈਗੀ ਸਾਫ ਆ।
ਠੀਕ ਆ। ਇੱਕ ਐਂਡ ਦੇ ਵਿੱਚ ਜਿਹੜੀ ਝੋਟੀ ਆ ਗੱਭਣ ਆ, ਠੀਕ ਆ।
ਆਹ ਜਿਹੜੀ ਝੋਟੀ ਆ ਇਹ ਗੱਭਣ ਆ, ਵੀ ਝੋਟੀ ਸੂਈ ਜੇ, ਇਹਦੇ ਥੱਲੇ ਵੀ ਕੋਈ ਨੌ ਲੀਟਰ ਦੁੱਧ ਤਿਆਰ ਆ।
ਹਾਂ
ਜਿੱਦਾਂ ਮਰਜ਼ੀ ਕੋਈ ਧਾਰ ਬਣਾ ਮਾਰੇ, ਇਸ ਤਰ੍ਹਾਂ ਘੱਲ ਦਾਂਗੇ, ਉਧਰੋਂ ਪੇਮੈਂਟ ਆ ਜੇ ਤਾਂ ਵੀ ਕੋਈ ਨਹੀਂ।
ਬਸ ਠੀਕ ਆ ਜੀ, ਠੀਕ ਆ।
ਧਾਰ ਦਾ ਵੀ ਫਰਕ ਨਾ ਹੋਊ ਸੰਧੂ ਸਾਹਿਬ।
ਤੇ ਹਾਂ
ਆਹ ਝੋਟੀ ਆ ਤੇ ਇਹ ਝੋਟੀ ਕਰਮ ਵਾਲੀ ਗੱਭਣ ਆ ਗਈ।
ਹੂੰ
ਸਫਾਈ ਵੇਖੋ ਕਿੰਨੀ, ਪਹਿਲੇ ਸੂਏ ਨੌ ਕਿਲੋ ਦੁੱਧ ਦਿੱਤਾ ਨੇ, ਦੂਜਾ ਸੂਆ ਪੰਜ ਚਾਰ ਦਿਨ ਲਾ ਜਾਓ, ਨਿੱਕੀ ਸਿੰਗੀ ਆ।
ਲਓ ਵੀ, ਬਹੁਤ ਪਿਆਰੀ ਕੱਟੀ ਝੋਟੀ ਤੁਹਾਨੂੰ ਦਿਖਾਵਾਂਗੇ। ਛੋਟੀ ਸਿੰਗੀ ਆ, ਬਾਕੀ ਲੇਵੀ ਲੇਵਟੀ ਲੂਪਟੀ ਬਹੁਤ ਸੋਹਣੀ ਆ।
ਹਾਂਜੀ, ਸਫਾਈ ਬੜੀ।
ਤੇ ਸ਼ੁਰੂਆਤ ਕਰਦੇ ਆ ਵੀਰ ਸੰਦੀਪ ਪਹਿਲਾਂ ਇਧਰੋਂ ਵਹਿੜ ਵਾਲੇ ਪਾਸਿਓਂ।
ਹਾਂਜੀ, ਵਹਿੜ ਵਾਲੇ ਬੰਨਿਓ ਕਰੀਏ ਜੀ।
ਲਓ ਜੀ, ਸਟਾਰਟਿੰਗ ਦੇ ਵਿੱਚ ਇੱਕ ਵਹਿੜ ਤੋਂ ਇੱਥੋਂ ਸ਼ੁਰੂਆਤ ਕਰਦੇ ਆ। ਸੂਈ ਸਵਾਈ ਆ, ਕਿੰਨੇ ਦਿਨ ਹੋ ਗਏ ਇਹਨੂੰ ਅੱਜ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਚੌਥਾ ਕੁ ਦਿਨ ਅੱਜ, ਤੇ ਕੋਈ ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਹੋਊਗਾ ਜੀ ਹੁਣ।
ਠੀਕ ਆ ਜੀ, ਠੀਕ। ਓਕੇ ਸੰਦੀਪ ਨੇ ਮਗਰ ਬੱਚਾ ਦੇ ਕੀ ਹਾਲ?
ਸੰਧੂ ਸਾਹਿਬ ਵੱਛੀ ਆ ਗਈ, ਬਹੁਤ ਜ਼ਿਆਦਾ ਨਸਲ ਬਰੀਡ ਵਾਲੀ ਆ।
ਅੱਛਾ ਜੀ, ਗਾਂ ਤਾਂ ਹੀ ਹਾਂ।
ਹਾਂਜੀ, ਵੱਛੀ ਮਗਰ ਆ ਗਈ, ਨਾੜੂ ਨਾਲ ਜੇ, ਤੀਜਾ ਦਿਨ ਸੂਈ ਨੂੰ ਜੀ ਇਹਨੂੰ।
ਤੇ ਪਹਿਲਾਂ ਭੁਲੇਖੇ ਨਾਲ ਆਪਾਂ ਬੱਚਾ ਕਹਿ ਬੈਠੇ ਆ, ਠੀਕ ਆ ਜੀ।
ਭਾਈ ਲੇੜੇ ਭੁਲੇਖੇ ਨਾਲ ਵੱਛਾ ਕਹਿ ਬੈਠੇ ਹਾਂ, ਉਹ ਗਲਤੀ ਲੱਗ ਗਈ।
ਹੈ ਮਗਰ ਬੱਚੀ ਆ, ਠੀਕ ਆ ਜੀ,
ਹਾਂਜੀ, ਇਹ ਵੱਛੀ ਆ, ਵੱਛਾ ਉਹ ਅੰਦਰਲੀ ਗਾਂ ਦਾ ਜਿਹੜੀ ਅੰਦਰ ਵੱਜੀ ਆ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਵੱਛੀ ਬਾਕੀ ਚਵਾਈ ਵੇਖਿਓ ਸੰਧੂ ਸਾਹਿਬ ਕਿਸ ਤਰ੍ਹਾਂ ਗੰਨੇ ਵਾਂਗੂ ਆਉਂਦੀ ਆ,
ਹਾਂ ਲੈ ਵੀ ਹੁਣ ਵਿਖਾਉਣੇ ਆਪਾਂ ਸਾਰੇ ਵੀਰਾਂ ਨੂੰ।
ਤੇ ਚਵਾਈਆਂ ਲੱਗੀਆਂ ਕਿਤੇ ਗਾਡਰੀ ਲੱਗੀਆਂ ਸੰਧੂ ਸਾਹਿਬ ਦੇ।
ਦੁੱਧ ਸਤਾਰਾਂ ਚਵਾਈਏ ਕਿ ਅਠਾਰਾਂ ਦੇ ਥੱਲੇ ਆ, ਪੂਰਾ ਠੰਡਾ ਸਤਾਰਾਂ ਕਿਲੋ, ਠੀਕ ਆ।
ਸਤਾਰਾਂ ਕਿਲੋ ਬਣਾ ਦਾਂਗੇ ਆਪਾਂ ਹੁਣ, ਦੁੱਧ ਵੀਹ ਤੋਂ ਬਾਹਰ ਪਾਊਗੀ ਵੈੜ। ਹਾਂਜੀ ਹਾਂਜੀ, ਬਹੁਤ ਵੱਡੀ ਵੈੜ ਹੈ ਸੰਧੂ ਸਾਹਿਬ।
ਬਾਕੀ ਕੱਦ ਢਾਂਚੇ ਦੀ ਵੱਡੀ ਆ। ਸੂਆ ਤੀਜਾ ਕਹੂਗੀ ਇਹ, ਦੂਜਾ ਸੂਆ।
ਸੁਬਾ ਦੂਜੇ ਹੈ ਜੀ, ਦੂਜਾ ਪਿਓਰ ਦੂਜਾ।
ਚਵਾਈ ਚੁਵਾਈ ਦੀ ਬਿਲਕੁਲ ਓਕੇ।
ਮੈਂ ਨਾ ਸੰਧੂ ਸਾਹਿਬ ਪਹਿਲਾਂ ਹੀ ਧਾਰਾਂ ਮਰਾਉਣੇ, ਫੇਰ ਆਪਾਂ ਚਲਾਈ ਕਰਦੇ ਹਾਂ ਜੀ।
ਲਓ ਵੀ ਪਹਿਲਾਂ ਜਿਹੜਾ ਕੰਮ ਦੋਸਤੋ ਬਾਅਦ ਚ ਕਰਨਾ ਉਹ ਪਹਿਲਾਂ ਕਰ ਦਿੰਦੇ ਆ। ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ, ਉਸ ਤੋਂ ਬਾਅਦ ਜਿਹੜੀ ਆਪਾਂ ਤੋੜ ਕੇ ਤਸੱਲੀ ਨਾਲ ਦਿਖਾ ਦਾਂਗੇ ਸਾਰਿਆਂ ਨੂੰ, ਠੀਕ ਆ ਜੀ। ਓਕੇ ਲੈ ਵੀ ਸੰਦੀਪ ਤੋੜ ਦੇ ਵੀਰ ਕੋ।
ਲਓ ਵੀਰ ਜੀ,
ਹਾਂ
ਬੜੀ ਸਫਾਈ ਸਫੂਈ ਵੈੜ ਨੂੰ ਲੱਗੀ ਆ। ਸਤਾਰਾਂ ਅਠਾਰਾਂ ਕਿਲੋ ਬੋਲਾ ਤਿਆਰ ਹੋ ਸੰਧੂ ਸਾਹਿਬ।
ਹਾਂ, ਬਾਕੀ ਥਣ ਥੁਣ ਵੀ ਦੂਰਾ ਲੱਗਾ ਪੂਰਾ ਹੈ।
ਬਾਕੀ ਵੱਡੀ ਵੈੜ ਆ, ਕੋਈ ਛੋਟੀ ਨਹੀਂ ਗੀ। ਮੈਂ ਨਾ ਚਵਾਈ ਮੱਛੀ ਮੋਟਰ ਹੀ ਲੱਗੀ ਹੈਗੀ ਇਹਨੂੰ ਕਰਮਾਂ ਵਾਲੀ ਨੂੰ।
ਹਾਂ ਲਓ ਜੀ, ਸੋ ਦੋਸਤੋ ਨੋਕ ਵਾਲੇ ਥਣ ਆ, ਬਹੁਤ ਵਧੀਆ ਥਣ ਦੀ ਕੁਆਲਿਟੀ ਆ ਦੇਖੋ।
ਏਡੀ ਜ਼ਿਆਦਾ ਚੋਣ ਚੰਗੀ ਲੱਗੀ ਕੋਈ ਹਿਸਾਬ ਨਹੀਂ।
ਹੂੰ
ਮਾੜੀਆਂ ਇਹ ਫੋਟਾਂ ਫੁੱਟੀਆਂ ਜ਼ਰੂਰ ਸਿੰਗਾਂ ਦੀਆਂ।
ਆ ਆ ਕਲਿੱਪ ਸਿੰਘ ਕਹਿ ਦਿੰਦੇ ਹੈ।
ਹਾਂਜੀ ਹਾਂਜੀ,
ਲਓ ਜੀ, ਸੋ ਹਾਈਟ ਢਾਂਚਾ ਵੱਡਾ, ਠੀਕ ਆ ਜੀ, ਬਾਕੀ ਥਣ ਬਹੁਤ ਵਧੀਆ।
ਚਵਾਈ ਚੂਈ ਬੜੀ ਚੰਗੀ ਆ ਸੰਧੂ ਸਾਹਿਬ।
ਮੋੜ ਲਿਆਓ ਜੀ।
ਇਹਦੇ ਮਗਰ ਵੱਛਾ ਆ ਗਿਆ ਜੀ।
ਹੂੰ
ਇਹ ਚੋਣ ਬਹੁਤ ਜ਼ਿਆਦਾ ਚੰਗੀ ਹੈ ਸੰਧੂ ਸਾਹਿਬ। ਇਸ ਤਰ੍ਹਾਂ ਘੱਲ ਦਾਂਗੇ ਅਗਲਾ ਲਾ ਕੇ ਤਸੱਲੀ ਕਰਕੇ ਫੇਰ ਰੁਪਈਏ ਘੱਲ ਦੇ, ਤਾਂ ਵੀ ਕੋਈ ਗੱਲ ਨਹੀਂ ਗੀ ਆਪਾਂ ਨੂੰ।
ਹੂੰ
ਕੋਈ ਦਸ ਹਜ਼ਾਰ ਬਿਆਨਾ ਪਾ ਦੇ, ਕੋਈ ਚੱਕਰ ਨਹੀਂ ਗਾ। ਹੋਰ ਦੀ ਲੰਮੀ ਰਹਿਣ ਦੀ ਵੀਰ ਜੀ।
ਬਸ ਠੀਕ ਆ। ਤੇ ਮੁੱਲ ਦੱਸ ਵੀਰ ਸੰਦੀਪ ਕੀ ਕਰਦਾ ਇਹਦਾ?
ਮੋਰ ਸੰਧੂ ਸਾਹਿਬ ਮੈਂ ਤਾਂ ਪਝੱਤਰ ਹਜ਼ਾਰ ਦੇ ਜਾਣਾ ਦੇ ਦਈਏ, ਬਾਕੀ ਤੁਸੀਂ ਦੱਸੋ।
ਆ ਕਰਕੇ ਜਾਇਜ਼ ਦੇ ਦਈਏ ਕਿ
ਸੱਤਰ ਦੀ ਜਾਣ ਦੀਏ, ਵੈੜ ਵੱਡੀ ਹੂ,
ਵੇਖ ਲੈ ਸੱਤਰ ਦੀ ਜਾਂਦੇ ਹੋਰ ਕਰਦੇ ਮਾਰਦਾ ਵੇਖ ਜਾਣਦੀ ਕੋਈ ਨਹੀਂ ਮਾਰ ਆ
ਦੋ ਹੋਰ ਛੱਡ ਦਈਏ, ਸਤਾਹਠ ਹਜ਼ਾਰ ਦੀ ਦੇ ਦਈਏ, ਪੈਂਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਐਂਡ।
ਐਂਡ ਚੱਕੋ।
ਹਾਂ, ਪੈਂਹਠ ਹਜ਼ਾਰ ਦੀ ਵੈੜ ਵੀ ਵੇਖੋ ਕਿੱਡੀ ਵੱਡੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਲੈਣਾ ਦੇਣਾ ਨਹੀਂ, ਦੁੱਧ ਵੀਹ ਤੋਂ ਬਾਹਰ ਚੱਲੂਗੀ।
ਲਓ ਜੀ ਪੈਂਹਠ ਹਜ਼ਾਰ ਦੀ ਇਹ ਜਿਹੜੀ ਬੈੜ ਮਿਲ ਜੂਗੀ ਐਂਡ। ਹਾਂ ਠੀਕ ਆ। ਲਓ ਜੀ ਪੈਂਹਠ ਹਜ਼ਾਰ ਦੀ ਮਿਲ ਜੂਗੀ।
ਹਾਂਜੀ,
ਬਾਕੀ ਵੇਣ ਬੂਣ ਨਾੜ ਨੂੜ ਜਿਹੜੀ ਹਵਾਨੇ ਚੱਡੇ ਦੇ ਉੱਪਰ ਤੇ।
ਵੇ ਨਾ ਸੰਧੂ ਸਾਹਿਬ ਚੱਡਾ ਵੇਖੋ ਕਿੱਡਾ ਚੰਗਾ ਐਨ ਲੇਵੜਾ ਪੂਰਾ ਨਿੱਗਰਿਆ ਵੈੜ ਦਾ। ਬਾਕੀ ਇਹ ਤੋਂ ਵੀਰ ਨਾ ਕਢਾਵੇ ਕੋਈ, ਉਹ ਫੋਨ ਕਰੇ ਜਿੰਨੇ ਵੀਰ ਨੇ ਲੈਣੀ ਆ।
ਆਹ
ਪੈਂਹਠ ਹਜ਼ਾਰ ਖਾਤੇ 'ਚ ਪਾ ਉਹਨਾਂ ਦੇ ਗਾਂ ਲੈ ਜਾਣੀ ਆ।
ਲਓ ਜੀ ਪੈਂਹਠ ਹਜ਼ਾਰ ਦੀ ਜਾਂਦੀ ਰਹੂਗੀ।
ਹਾਂਜੀ ਹਾਂਜੀ, ਜੈਸ ਨੋ ਜੀ।
ਅੱਗੇ ਇਧਰ ਤੁਹਾਨੂੰ ਬੈੜ ਦਿਖਾ ਦਿੰਦੇ ਆ, ਸਿੰਗਾਂ ਵਾਲੀ ਬੈੜ ਆ, ਸੂਏ ਦੂਜੇ ਆ।
ਦੂਜਾ ਦੂਜਾ ਸੂਆ ਜੀ, ਮਗਰ ਵੱਛੀ ਆ ਕੇ ਪਹਿਲੇ ਸੂਏ ਕੋਈ ਦਸ ਕਿਲੋ ਦੁੱਧ ਕੱਢਿਆ।
ਆ ਵੱਛੀ ਵੱਛੀ ਮਗਰ ਆ ਗਈ ਤੇ। ਹਾਂ
ਐਰਕੀ ਸ਼ਾਨ ਸੰਧੂ ਸਾਹਿਬ ਚਵਾਜੇ ਬਾਰਾਂ, ਚਵਾਜੇ ਗਿਆਰਾਂ, ਚਵਾਦੇ ਚੌਦਾਂ।
ਓਕੇ, ਨਾੜੂਆ ਨਾਲ ਹੀ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਸੰਧੂ ਸਾਹਿਬ ਤੀਜਾ ਦਿਨ ਐ ਸੂਈ ਨੂੰ।
ਲਓ ਜੀ ਅੱਜ ਤਿੰਨ ਦਿਨ ਦਾ ਸਮਾਂ ਹੋ ਗਿਆ, ਦੂਜਾ ਸੂਆ ਇਹ ਬੈੜ ਤੁਹਾਨੂੰ ਦਿਖਾ ਰਹੇ ਆ। ਬਾਕੀ ਕੋਈ ਸਿੰਗ ਜਿਹੜੇ ਤੁਸੀਂ ਵੇਖੋਗੇ ਪਰ ਆਂਦੀ ਕੁਛ ਨਹੀਂ ਗੀ, ਠੀਕ ਆ।
ਠੰਡੀ ਧੀਰੀ ਮੈਂ ਨਾ ਇਸ ਤਰ੍ਹਾਂ ਭਾਵੇਂ ਧਾਰਾ ਮਾਰੀ ਜਾਈਏ,
ਆ ਆਹ ਠੰਡੀ ਧੀਰੀ ਆ, ਵੇਖੋ ਕਰੋ ਚੈੱਕ, ਇਹ ਮਗਰਲੇ ਥਣਾਂ ਦੀ ਚੋਣ।
ਬੱਚਾ ਵੀ ਨਹੀਂ ਲਾਇਆ ਆਪਾਂ।
ਹਾਂ ਆਹ ਦੇਖੋ। ਠੀਕ ਆ ਬਾਈ, ਠੀਕ ਆ ਸੰਦੀਪ, ਓਕੇ ਜਾਂ ਖੋਲ ਦੇ।
ਸੰਧੂ ਸਾਹਿਬ ਭਾਵੇਂ ਇਸ ਤਰ੍ਹਾਂ ਮਾਰੀ ਜਾਓ, ਮਗਰ ਇਹਦੇ ਹੈਗਾ ਜੇ, ਰੱਬ ਤੁਹਾਡਾ ਭਲਾ ਕਰੇ, ਵੱਛੀ ਜੇ ਨਾਲੋਂ ਨਾਲ ਜੇ ਤੀਜਾ ਦਿਨ ਸੂਈ ਨਹੀਂ ਜੇ।
ਹਾਂ ਹਾਂ ਲਓ ਜੀ ਮਗਰ ਵੀ ਵੱਛੀ ਹੈ।
ਅੱਠ ਨੌ ਕਿਲੋ ਬੋਲੀ ਤਿਆਰ ਜੇ ਇਹਦੇ ਥੱਲੇ, ਬਹੁਤ ਜ਼ਿਆਦਾ ਠੰਡੀ ਆ।
ਚਲੋ ਠੀਕ ਆ, ਨਾੜੂਆ ਨਾਲ ਆ ਬੱਚੇ ਦੇ ਹਨਾ। ਲਓ ਵੀ ਅੱਠ ਨੌ ਕਿਲੋ ਬੌਲੀ ਆ, ਦੂਜੇ ਸੂਏ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ ਇੱਕ ਵਾਰੀ।
ਹਾਂਜੀ ਹਾਂਜੀ, ਕੋਈ ਨਹੀਂ ਜੀ,
ਹਾਈਟ ਮੀਡੀਅਮ ਦੇ ਵਿੱਚ ਆ, ਚਲੋ ਮਿਲ ਵੀ ਜਾਇਜ਼ ਜਾਊਗੀ ਬਿਲਕੁਲ।
ਬਰੀਡ ਬੜੀ ਆ ਬਾਕੀ ਜਿੰਨੀ ਹੈਗੀ ਆ।
ਹਾਂ ਵੀ ਐਚ ਐਫ ਦੇ ਵਿੱਚ ਕ੍ਰੋਸ ਹੀ ਆ ਗਈ ਬੱਚੀ।
ਹਾਂਜੀ ਹਾਂਜੀ, ਸਿਰਫ ਸਿੰਘਾਂ ਸਿੰਘਾਂ ਦਾ ਹੀ ਵੱਡਾ ਸੰਧੂ ਸਾਹਿਬ, ਸਿੰਘ ਨਾ ਹੁੰਦੇ ਤੇ ਚਲੋ ਇਹ ਕਿਹੜਾ ਮਾਰਦੀ ਆ, ਬਾਕੀ ਇਹਨਾਂ ਨੇ ਵੱਢ ਵੀ ਦੇਈਦੇ ਵੱਢਣੇ ਹੁਣ ਤੇ ਆਪਾਂ ਵੱਢੇ ਨਹੀਂ ਲਿਆ ਕੇ।
ਹਾਂ ਹਾਂ ਚਲੋ ਜਿਹੜੀ ਚੀਜ਼ ਨਿਕਲ ਆਈ ਤੇ ਹੁਣ ਚੱਲਣ ਦੀ ਹੈ।
ਬਾਕੀ ਠੰਡੀ ਬੜੀ ਆ ਵਿਚਾਰੀ ਦਾ, ਇਸ ਤਰ੍ਹਾਂ ਭਾਵੇਂ ਥੱਲੇ ਬਹਿ ਜਾਓ, ਕੋਈ ਗੱਲ ਨਹੀਂ, ਭਾਵੇਂ ਬੱਚਾ ਛੱਡੋ ਜਾਂ ਨਾ ਛੱਡੋ।
ਹਾਂ ਬਾਕੀ ਲੇਵੇ ਲੂਵੇ ਦੀ ਪੱਧਰਾ ਹੈ, ਚੰਗੀ ਹੈ ਲੇਵੇ ਦੀ ਹਨਾ।
ਹਾਂਜੀ ਹਾਂਜੀ, ਸਾਫ ਬੜੀ ਆ।
ਹਾਂ, ਲਓ ਜੀ, ਆਹ ਮੂੰਹ ਮੱਥਾ ਠੀਕ ਆ, ਤੇ ਰੰਗ ਰੁੰਗ ਜਿਹੜਾ ਬਿਲਕੁਲ ਮੋਟੇ ਡਾਬਾ ਵਾਈਟ ਦੇ ਵਿੱਚ ਬਲੈਕ, ਤੇ ਚਾਰੇ ਥਾਂ ਨਾਲ ਕੋਈ ਫੋੜ ਛਾਂਗ ਨਹੀਂ ਗੀ।
ਆ ਫੇਸ ਕੁਆਲਿਟੀ ਬੜੀ ਸੋਹਣੀ ਆ।
ਅੱਠ ਕਿਲੋ ਹੁਣ ਬੌਲੇ ਤੋਂ ਸ਼ੁਰੂਆਤ ਕੀਤੀ ਆ ਇਸ ਵੈੜ ਨੇ।
ਸ਼ੁਰੂਆਤ ਸੰਧੂ ਸਾਹਿਬ ਕੋਈ ਧਾਰ ਬਣਾ ਮਾਰੇ, ਚੋਣ ਏਡੀ ਜ਼ਿਆਦਾ ਚੰਗੀ ਗੱਲ ਹੀ ਛੱਡ ਦੋ।
ਠੀਕ ਆ ਜੀ,
ਹਾਂਜੀ, ਬੜੀ ਠੰਡੀ ਆ, ਠੀਕ ਇੱਕ ਦੀ ਮੜੀ।
ਠੀਕ ਆ, ਮੋੜ ਦਿਓ ਵੀਰ।
ਬਾਕੀ ਭਾਅ ਬਿਲਕੁਲ ਜਾਇਜ਼, ਦੀਵਾਲੀ ਦੇ ਆਫਰਾਂ ਹੀ ਅੱਜ।
ਹਾਂ
ਦੀਵਾਲੀ ਆਉਣ ਲਈ ਕਰਕੇ ਸੰਧੂ ਸਾਹਿਬ ਆਫਰਾਂ ਦੇਤੀਆਂ ਅੱਜ।
ਆ ਦਈਏ ਦਈਏ ਕਿ ਵੀ ਸਾਰੇ ਦੁਕਾਨਦਾਰ ਦੇਣ ਡਏ, ਆਪਣੀ ਵੀ ਦੁਕਾਨ ਦੁਕਾਨ ਹੀ ਹੈਗੀ ਆ।
ਆਹ ਆਪਾਂ ਨੂੰ ਕੀ ਹੈ, ਆਪਾਂ ਵੀ ਦੇ ਦਈਏ।
ਬਸ ਬਸ।
ਆ ਜਿਹੜੀ ਵੱਛੀ ਮਗਰ ਗਿੱਲਾ ਨਾੜੂ ਨਾਲ ਜੀ, ਤੇ ਭਾਅ ਬਿਲਕੁਲ ਜਾਇਜ਼ ਜੀ।
ਹਾਂ, ਲਓ ਜੀ, ਇਧਰ ਆ ਬਹਿਣੀ ਵਾਲੇ ਪਾਸਿਓਂ, ਠੀਕ ਆ ਜੀ।
ਥਣ ਤਾਂ ਹੱਥ ਚ ਹੱਥੀ ਚਵਾਈ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਤੇ ਸਾਫ ਸੁਥਰੀ ਜਿੰਨੀ ਹੈਗੀ ਸੰਧੂ ਸਾਹਿਬ।
ਹਾਂ,
ਬਾਕੀ ਲੇਵਾ ਵੇਖੋ ਕਿੱਡਾ ਸਾਫ ਹੈ ਮਗਰੋਂ।
ਮੁੱਲ ਸੰਦੀਪ ਕੀ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਆਪਾਂ ਪੰਤਾਲੀ ਨਹੀਂ ਕਰਨਾ, ਬਤਾਲੀ ਨਹੀਂ ਕਰਨਾ, ਚਾਲੀ ਹਜ਼ਾਰ ਦੀ ਦੇ ਦਈਏ ਵੱਛੀ। ਇੱਥੇ ਆ ਕੇ ਵੇਖੋ ਕਿੱਡੀ ਸਾਫ ਆ, ਵੇਖੋ ਲੇਵਾ ਕਿੱਡਾ ਸਾਫ, ਥਣ ਕਿੱਡਾ ਚੰਗਾ।
ਹਾਂ,
ਅਜੇ ਟਾਈਮ ਕਿਹੜਾ ਆਇਆ?
ਦੇ ਦਈਏ ਕਰਕੇ ਲੈਸ ਲੂਸ ਹੋਰ ਦੇ ਦਈਏ, ਚਾਲੀ ਚੋਂ ਕਰੀਏ ਮਾਨਤਨ ਕੋਈ ਲੈਸ ਹੋਰ ਇੱਕ ਰਹਿ ਗਈ ਪੈਂਤੀ ਦੀ ਜਾਨ ਦੇ।
ਛੱਤੀ ਹਜ਼ਾਰ ਦੀ ਦੇ ਦਈਏ, ਪੈਂਤੀ ਜਾਣ ਦੇ ਫਿਰ, ਪੈਂਤੀ ਦੀ ਜਾਣ ਦੇ, ਜੈਸ ਨੂੰ ਪੈਂਤੀ ਦੀ ਦੇ ਦਾਂਗੇ।
ਲਓ ਜੀ, ਪੈਂਤੀ ਹਜ਼ਾਰ ਦੇ, ਠੀਕ ਆ। ਇਹ ਵੱਛੀ ਹੈ ਮਗਰ ਆ ਪੈਂਤੀ ਹਜ਼ਾਰ ਦੀ।
ਬਾਕੀ ਮਗਰ ਵੱਛੀ ਆ ਗਈ ਜੇ, ਬਹੁਤ ਚੰਗੀ ਜੇ, ਤੇ ਠੰਡੀ ਧੀਰੀ ਇੰਨੀ ਆ, ਭਾਵੇਂ ਫੇਰ ਇਸ ਤਰ੍ਹਾਂ ਬਹਿ ਜਾਓ।
ਹਾਂ, ਬਸ ਬਸ,
ਧਾਰ ਵੇਖੋ ਕੁੜੀ ਉਂਗਲ ਉਂਗਲ ਜਿੱਡੀ ਮੋਟੀ, ਤੇ ਦੁੱਧ ਵੀ ਸੰਧੂ ਸਾਹਿਬ ਇੱਧਰ ਵੇਖੋ ਚਿੱਟਾ ਮੱਝਾਂ ਨਾਲ ਦਾ ਦੁੱਧ।
ਮੱਝਾਂ ਨਾਲ ਦਾ ਹੈ। ਚੱਕੋ ਵੀ।
ਹਾਂਜੀ,
ਲਓ ਵੀ ਇਹ ਪੈਂਤੀ ਹਜ਼ਾਰ ਦਾ ਤੋਹਫਾ ਮਿਲ ਜੂਗਾ ਤੁਹਾਨੂੰ, ਵੱਛੀ ਮਗਰ ਆ ਤੇ ਅੱਠ ਕਿਲੋ ਹੁਣ ਬੌਲਾ ਇਹਦੇ ਥੱਲੇ ਆ, ਕੋਈ ਦੋ ਤਿੰਨ ਤਿੰਨਾਂ ਦਿਨਾਂ ਦੀ ਸੂਈ।
ਜੈਸ ਨੋ ਹੀ ਤਿਆਰ ਸੰਧੂ ਸਾਹਿਬ ਉਹਨਾਂ ਹੀ ਦੱਸਾਂਗੇ ਜਿੰਨਾ ਹੋਊਗਾ, ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ।
ਹਾਂ
ਇਹਦੀਆਂ ਪਹਿਲਾਂ ਆਪਾਂ ਧਾਰਾਂ ਮਰਾ ਦਿੰਦੇ ਆ, ਇਹਦੇ ਥੱਲੇ ਕੋਈ ਹੱਥ ਨਾ ਲਾਵੇ, ਨੌ ਲੀਟਰ ਦੁੱਧ ਤਿਆਰ ਹੋਊਗਾ।
ਹਾਂ, ਇਹ ਮੱਝ ਥੱਲੇ ਸੂਆ ਕਿੰਨਾ, ਦੂਜਾ ਤੀਜਾ ਹੋਊਗੀ।
ਹਾਂਜੀ, ਸੂਆ ਦੂਜਾ, ਦੂਜਾ ਸੂਆ।
ਲਓ ਜੀ, ਦੂਜਾ ਸੂਆ, ਮਗਰ ਕੱਟਾ ਇਹਦੇ ਹਨਾ। ਅੱਜ ਦਿਨ ਹੋ ਗਏ ਹਫਤਾ ਦਸ ਦਿਨ ਕਿ ਨਹੀਂ?
ਹਾਂਜੀ, ਹੋ ਗਏ ਜੀ ਹਫਤੇ ਲਗਭਗ ਸੂਈ ਹੋ ਗਈ, ਨੌ ਕਿਲੋ ਦੁੱਧ ਤਿਆਰ ਹੋ ਗਿਆ।
ਕਿੰਨਾ, ਨੌ ਕਿਲੋ।
ਚਲੋ ਅਜੇ ਪੱਠੇ ਡੱਕੇ ਦਾ ਪਰਹੇਜ ਆ ਥੋੜਾ ਜਿਹਾ ਘੱਟ ਆ, ਤੇ ਬਾਕੀ ਹਾਂਜੀ ਚਵਾਈ ਚੂਈ ਚੰਗੀ ਬਾਕੀ ਕਰਮ ਵਾਲੀ ਦੀ।
ਲਓ ਜੀ, ਹਾਂ ਵੀ ਸਾਰੇ ਪਾਸੇ ਹਜੇ ਪੱਠੇ ਪੁੱਠੇ ਤੈਨੂੰ ਪਤਾ ਬਰਸੀਨ ਬਰਸੂਨ ਬੀਜਣ ਦਾ ਸਾਰੇ ਪਸਮਾਈ ਹੈ।
ਹਾਂ, ਪੂਰਾ ਪਸਮਾਨ ਬਿਲਕੁਲ ਮਾਰਿਆ,
ਲਓ ਵੀ ਮਾਰ ਦੋ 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 ਚਾਰ ਚਾਰ ਧਾਰਾਂ ਲੈ।
ਪੋਲੀ ਰੂੰ ਵਰਗੀ ਬਿਲਕੁਲ।
ਲਓ ਵੀ ਕਰੋ ਚੈੱਕ, ਇਹ ਅਗਲੇ ਥਣਾਂ ਦੀ ਚਵਾਈ ਕਰੋ ਚੈੱਕ, ਇਹ ਮਗਰਲੇ ਥਣਾਂ, ਠੀਕ ਆ।
ਚੋਣ ਇੱਕ ਨੰਬਰ, ਚੋਣ ਚ ਨਹੀਂ ਕੋਈ ਗੱਲ ਹੈਗੀ, ਪੋਲੀ ਬਿਲਕੁਲ ਐਨ ਚਵਾਈ ਦੀ।
ਹਾਂ
ਇਸ ਤਰ੍ਹਾਂ ਕੋਈ ਮੰਗਾ ਲੇ ਆਪਦੇ ਘਰ ਚੋ ਕੇ ਲਾ ਕੇ ਤਸੱਲੀ ਕਰਕੇ ਰੁਪਈਏ ਭੇਜ ਦੇ, ਤਾਂ ਵੀ ਆਪਾਂ ਨੂੰ ਕੋਈ ਧੁਰਕ ਨਹੀਂ ਆ।
ਠੀਕ ਆ ਜੀ। ਲੈ ਵੀ ਸੰਦੀਪ,
ਵੇਖੋ ਧਾਰ ਕਿਹੜੀ ਕਿਹੜੀ ਮੋਟੀ ਆਉਂਦੀ ਹੈ।
ਬਸ ਠੀਕ ਆ।
ਸੋ ਇਹ ਦੋਸਤੋ ਦੂਜਾ ਸੂਆ ਜਿਹੜੀ ਪਹਿਲਾਂ ਵੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ।
ਇਸ ਤਰ੍ਹਾਂ ਸੰਧੂ ਸਾਹਿਬ ਧਾਰਾ ਮਾਰ ਕੇ ਵਿਖਾਈਆਂ, ਹੁਣ ਅਗਲੇ ਦਾ ਸ਼ੱਕ ਨਿਕਲ ਜਾਂਦਾ ਵੀ ਚਲੋ ਚੋਣ ਚੰਗਾ ਪਸ਼ੂ ਇਸ ਤਰ੍ਹਾਂ ਵੀ ਮੰਗਾ ਲਈਏ। ਹੁਣ ਆਪਣਾ ਮਾਲ ਜਾਂਦਾ ਜ਼ਿਆਦਾ ਇਸ ਤਰ੍ਹਾਂ ਆਨਲਾਈਨ ਹੀ, ਤੇ ਉਹ ਗੱਲ ਆ
ਬਿਲਕੁਲ ਬਿਲਕੁਲ ਬਿਲਕੁਲ। ਆਹ ਭੂਰ ਛੱਟੇ ਤੋਂ ਬਚੀ ਆ। ਲਓ ਵੀ ਇਹ ਪਿੱਠ ਪੂੜਾ ਠੀਕ ਆ। ਸੋ ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲਾ ਪਿੱਟਾ,
ਲੱਗਦਾ ਅਗਲੇ ਘਰ ਜਾ ਕੇ ਜਦੋਂ ਜੀ ਨਹੀਂ ਪਸ਼ੂ ਲਾਉਂਦਾ। ਬਾਕੀ ਚੋਣ ਚਾਣ ਬਿਲਕੁਲ ਚੰਗੀ ਆ।
ਨਵੀਂ ਥਾਂ ਤੇ ਜਾ ਕੇ ਕਿਰਾ ਕਰਦਾ ਹੀ ਆ।
ਹਾਂਜੀ, ਜੈਡ ਬਲੈਕ ਆ, ਬਾਕੀ ਭਾਅ ਬੜਾ ਚੰਗਾ ਸੰਧੂ ਸਾਹਿਬ।
ਹੈਗੇ ਥੋੜੇ ਵਾਲ ਚਿੱਟੇ ਮਗਰ।
ਹਾਂਜੀ ਹੈਗੇ ਜੀ। ਦੂਜਾ ਸੂਆ ਜੇ,
ਹਾਂ ਠੀਕ
ਚੋਣ ਚੰਗੀ ਜੇ, ਕੋਈ ਇਹੋ ਜੀ ਗੱਲ ਨਹੀਂ, ਕੋਈ ਬਾਤ ਨਹੀਂ, ਐਨ ਚਾਰੇ ਥਾਣ ਇੱਕੋ ਜਿਹੇ ਬਰਾਬਰ।
ਹੂੰ ਹਾਂ ਵੀ ਧਾਰ ਦੀ ਨਹੀਂ ਕੋਈ ਬਾਤ ਘੱਟ ਹੋਊਗੀ ਇਹਦੇ ਚ।
ਨਾ ਨਾ ਸੰਧੂ ਸਾਹਿਬ, ਫੁੱਲ ਗਰੰਟੀ ਆਪਣੀ।
ਆਹ ਲਓ ਵੀ ਠੀਕ ਆ।
ਜੇ ਕੋਈ ਧਾਰ ਦਾ ਥਣ ਮਾੜਾ ਜਿਹਾ ਜ਼ਰੂਰ ਭਾਰਾ ਰੱਖਦੀ ਆ।
ਸੋ ਨੌਂ ਕਿਲੋ ਦੁੱਧ ਆ, ਬਾਕੀ ਸਿੰਗ ਸੁੰਗ ਦੀ ਬਣਤਰ ਚੰਗੀ ਆ, ਛੋਟਾ ਸਿੰਗ ਆ, ਮੱਥਾ ਮੁੱਥਾ ਬਲੈਕ ਬਿਲਕੁਲ।
ਝੋਟੀ ਸਾਹਿਬ ਬਹੁਤ ਜ਼ਿਆਦਾ ਖਰੀ ਆ, ਥਣ ਚੱਡੇ ਦੀ ਵੀ ਸਾਫ ਆ ਜਿੰਨੀ ਹੈਗੀ ਆ।
ਲੰਮੀ ਤੋਰ ਤੇ ਸੰਦੀਪ
ਤੋਰ ਤੇ ਸੰਧੂ ਸਾਹਿਬ ਕੇ।
ਕਰੋ ਚੈੱਕ, ਠੀਕ ਆ ਜੀ। ਸੋ ਕੋਈ ਅੱਠਾਂ ਦਸਾਂ ਦਿਨਾਂ ਦਾ ਸਾਰਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ, ਤੇ ਬਾਕੀ ਥਾਣ ਤੁਹਾਨੂੰ ਬੜਾ ਵਧੀਆ।
ਹਾਂਜੀ, ਅੱਠਾਂ ਦਿਨਾਂ ਦਾ ਟਾਈਮ ਆ ਅਜੇ ਸੰਧੂ ਸਾਹਿਬ, ਕੋਈ ਆਪਣੇ ਕੋਲ ਪੱਠਾ ਨਹੀਂ ਡੱਕਾ ਨਹੀਂ, ਬਸ ਤੂੜੀ ਦੇ ਹੀ ਆ ਜਿਹੜਾ ਦਾਣਾ ਦੂਣਾ ਪਾਈਦਾ ਮਾੜਾ ਮੋਟਾ।
ਹਾਂ ਚਲੋ ਇਸੇ ਤਰ੍ਹਾਂ ਹੀ ਹੈ ਜੀ,
ਪੱਠਾ ਡੱਕਾ ਪੈ ਗਿਆ, ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਦੇਈ ਜਾਊਗੀ ਆਰਾਮ ਨਾਲ।
ਆ ਫਰਕ ਤਾਂ ਪੈਂਦਾ ਹੀ ਹੈ ਫਿਰ।
ਹਾਂਜੀ ਲਓ ਜੀ, ਬਹੁਤ ਜ਼ਿਆਦਾ ਠੰਡੀ ਮਿੱਠੀ ਝੋਟੀ ਆ, ਕਿਸੇ ਗੱਲੋਂ ਕਮੀ ਪੇਸ਼ੀ ਨਹੀਂ ਕਿਤੇ।
ਆਹ ਬੈਕ ਸਾਈਡ ਤੋਂ ਇੱਕ ਵਾਰੀ ਫੇਰ ਮਾਰੋ ਨਿਗਾਹ। ਸੰਦੀਪ ਮੁੱਲ ਡਿਮਾਂਡ ਕੀ ਰਹੂਗੀ?
ਮੁੱਲ ਸੰਧੂ ਸਾਹਿਬ ਇਹਦਾ ਆਪਾਂ ਕਰਦੇ ਆ ਉਤਰਾ ਪਚਾਸੀ ਹਜ਼ਾਰ ਰੁਪਇਆ,
ਦੇਣ ਵਾਲੀ ਗੱਲ ਹੀ ਕਰੀਏ ਆਪਾਂ ਪਝੱਤਰ ਦੀ।
ਪਝੱਤਰ ਹਜ਼ਾਰ ਦੀ ਦੇ ਦਈਏ। ਹਾਂਜੀ,
ਵੇਖ ਲਾ ਜੇ ਥੋੜਾ ਬਹੁਤਾ ਕੋਈ ਲੈਸ ਹੁੰਦਾ ਕਰ ਦੇ।
ਦੋ ਹਜ਼ਾਰ ਹੋਰ ਛੱਡ ਦਿਓ, ਤਿਹੱਤਰ ਦੀ ਜਾਣ ਦਿਓ, ਤਿਹੱਤਰ ਹਜ਼ਾਰ ਦੀ ਦੇ ਦਾਂਗੇ ਜੇ ਆਪਾਂ ਹੋਰ ਸੁਣਿਆ ਦੇ।
ਤਿਹੱਤਰ ਦੀ ਠੀਕ ਆ। ਉਹ ਵੀ ਫਾਈਨਲ ਜਿਹੜੀ ਦੋ ਸੌ ਤਿਹੱਤਰ ਹਜ਼ਾਰ ਦੀ ਮਿਲ ਜੂਗੀ।
ਝੋਟੀ ਬਹੁਤ ਚੰਗੀ ਆ, ਸਫਾਈ ਚੰਗੀ, ਥਣ ਚੱਡਾ ਚੰਗਾ, ਧਾਰਾ ਮਾਰ ਕੇ ਵਿਖਾਤੀਆਂ ਆਪਾਂ।
ਹਾਂ ਆ ਵੇ ਇਧਰ ਸੰਦੀਪ ਇੱਕ ਕੱਟੀ ਆਪਣੇ ਕੋਲ, ਇਹ ਦੂਜਾ ਸੂਆ ਸੂਣ ਵਾਲੀ ਹੈ।
ਦੂਜਾ ਸੂਆ ਸੂਣ ਵਾਲੀ ਕੱਟੀ ਆ ਗਈ ਸੰਧੂ ਸਾਹਿਬ, ਬਹੁਤ ਜ਼ਿਆਦੀਆਂ ਬਰੀਕੀਆਂ ਵਾ।
ਹਾਂ ਹਾਂ
ਅਜੇ ਮੇਰੇ ਹਿਸਾਬ ਨਾਲ ਹਫਤਾ ਲੈ ਜਾਊਗਾ ਜੇ, ਸ਼ਾਇਦ ਹੀ ਆਉਂਦੇ ਆ ਚੌਵਾਂ ਥਾਂ 'ਚ।
ਥੱਲਿਓਂ ਬੜੀ ਸਾਫ਼ ਹੈ ਝੋਟੀ ਹਨਾ।
ਬਹੁਤ ਹੀ ਜ਼ਿਆਦਾ ਸਾਫ਼ ਹੈ ਕੱਟੀ
ਚਲੋ ਪਿੰਡੇ ਪੁੰਡੇ ਦੀ ਵੀ ਚੰਗੀ ਆ, ਬਾਕੀ ਥੱਲਿਓਂ ਲੇਵਟੀ ਚੰਗੀ ਹੈ।
ਸੰਧੂ ਸਾਹਿਬ, ਬਹੁਤ ਜ਼ਿਆਦਾ ਸਾਫ਼ ਆ ਝੋਟੀ, ਬਹੁਤ ਹੀ ਜ਼ਿਆਦਾ ਚੰਗੀ ਆ। ਅਜੇ ਹਫਤਾ ਲੈ ਜਾਊਗੀ, ਜੈਡ ਬਲੈਕ ਜੇ ਪੂਰੀ ਹੈ ਵੀ।
ਹਾਂ ਇਹ ਹਫਤਾ ਛੇ ਦਿਨ ਅਜੇ ਹੈਗੇ ਆ।
ਹਾਂਜੀ ਹੈਗੇ ਹੈਗੇ ਆ।
ਹਾਂ
ਬਾਕੀ ਸਫਾਈ ਵੇਖੋ ਚੱਡੇ ਲਾਉ, ਬਹੁਤ ਜ਼ਿਆਦਾ ਸਾਫ਼ ਹੈ। ਸਿੰਗ ਵੀ ਰਿੰਗ ਲੱਗਾ ਬਿਲਕੁਲ, ਛੋਟੀ ਸਿੰਗੀ ਆ ਤੇ ਝੋਟੀ ਵੱਡੀ ਜੇ, ਕੋਈ ਛੋਟੀ ਨਹੀਂ ਜੇ।
ਹੂੰ ਬਿਲਕੁਲ। ਹਾਂ ਨਹੀਂ ਸੋਹਣੀ ਕੱਦ ਕਾਠੀ ਆ ਕੇ।
ਹਾਂਜੀ ਵਜਨ ਵਾਲੀ ਹੈ।
ਆ ਇੱਕ ਵਾਰੀ ਇੱਥੇ ਖਿਲਾਰੀ ਸੰਦੀਪ, ਮੂੰਹ ਇੱਕ ਵਾਰੀ ਦਿਖਾ ਦੇ ਇੱਧਰ।
ਆਹ ਵੇਖੋ ਜੀ।
ਲਓ ਵੀ ਆਹ ਸਿੰਗ ਸੁੰਗ, ਬਾਕੀ ਸਿਰ ਮੂੰਹ ਮੱਥਾ ਬਿਲਕੁਲ ਤੁਹਾਡੇ ਸਾਹਮਣੇ ਆ। ਮੱਥਾ ਬਿਲਕੁਲ ਬਲੈਕ ਆ, ਠੀਕ ਆ ਜੀ। ਸਿੰਗ ਬੈਕ ਸਾਈਡ ਤੋਂ ਬਿਲਕੁਲ ਗਲਾਈ ਦੇ ਵਿੱਚ ਆ, ਤੇ ਥਣ ਥੱਪਾ ਬਹੁਤ ਸੋਹਣਾ ਕਰਮ ਵਾਲੀ ਨੂੰ। ਬਾਕੀ ਝੋਟੀ ਜਿਵੇਂ ਅਕਸਰ ਆਪਾਂ ਦੇਖਦੇ ਹਾਂ ਪਹਿਲਾਂ ਝੋਟੀਆਂ ਨੂੰ ਹਵਾਨਾ ਚੱਡਾ ਲੱਗਾ ਹੁੰਦਾ, ਉਦਾਂ ਦਾ ਬਿਲਕੁਲ ਸਾਈਜ਼ ਤੇ ਉਦਾਂ ਉਦਾਂ ਦਾ ਜਿਹੜਾ ਦੋਸਤੋ ਥਣ।
ਹਾਂਜੀ
ਹਾਂ
ਬਹੁਤ ਹੀ ਚੰਗੀ ਝੋਟੀ, ਬਾਕੀ ਕੱਦ ਬੋਤਲ ਲਈ ਜਿੰਨੀ ਹੈਗੀ ਸਾਫ ਆ।
ਕੋਈ ਕਾਹਲੀ ਕੂਲੀ ਨਹੀਂ ਪੈਂਦੀ ਇਸ ਤਰ੍ਹਾਂ।
ਨਾ ਨਾ, ਦੂਜਾ ਸੂਆ ਸੰਧੂ ਸਾਹਿਬ, ਪਹਿਲੇ ਸੂਏ ਕੋਈ ਦੁੱਧ ਦਿੱਤਾ ਜਿਹਨੇ ਨੌਂ ਕਿਲੋ, ਦੂਜਾ ਸੂਆ ਐਰਕੀ ਬਾਰਾਂ ਕਿਲੋ ਕੱਢਦੇ, ਦਸ ਕਿਲੋ ਕੱਢਦੇ, ਅਗਲੇ ਦੀ ਕਿਸਮਤ ਆ।
ਹਾਂ ਹਾਂ, ਇਹ ਪਹਿਲਾਂ ਝੋਟੀਆਂ ਕੱਟੀਆਂ ਤਾਂ ਇੰਨੀ ਕੁ ਉਮੀਦ ਹੀ ਹੁੰਦੀ ਅੱਠ ਨੌ ਅੱਠ ਨੌ ਕਿਲੋ।
ਹਾਂਜੀ ਹਾਂਜੀ। ਤੇ ਬਾਕੀ ਦੂਜੀ ਗੱਲ ਰਹੀ ਇਹ, ਇਸ ਤਰ੍ਹਾਂ ਕੋਈ ਮੰਗਾਲੇ ਪੰਜ ਹਜ਼ਾਰ ਸਾਈ ਪਾ ਦੇ ਰੁਪਈਏ ਆਪਦੇ ਘਰ ਤੇ ਕੇ ਤਸੱਲੀ ਕਰਕੇ ਫੇਰ ਦੇ ਦੇ।
ਹਾਂ, ਨਾਲੇ ਸਵਾਦ ਇੱਕ ਹੋਰ ਆ ਜਾਣਾ ਵੀ ਮੁੱਲ ਵੀ ਵੇਖੀ ਜਾਣ ਭੈਣ ਭਰਾ ਵੀ ਬੜਾ ਜਾਇਜ਼ ਆ।
ਮੁੱਲ ਵੀ ਬਿਲਕੁਲ ਜਾਇਜ਼, ਲੋਕੋ ਲੋਕਾਂ ਨੇ ਮੁੱਲ ਨਹੀਂ ਕਰਨੇ ਵੀ ਲੱਖ ਕਰਤਾ ਤੇ ਇੱਕ ਦਸ ਕਰਤਾ ਆ, ਜਾਇਜ਼ ਨਾ ਦਵਾਂਗੇ।
ਨਹੀਂ ਨਹੀਂ, ਕੱਟੀ ਦੇ ਦਾਂਗੇ ਬੜੇ ਜਾਇਜ਼ ਰੇਟ 'ਚ।
ਬਾਕੀ ਸੰਧੂ ਸਾਹਿਬ ਜਿਸ ਤਰ੍ਹਾਂ ਹੁਣ ਦੀਵਾਲੀ ਆਉਣ ਵਾਲੀ, ਇਹੋ ਜਿਹੀਆਂ ਝੋਟੀਆਂ ਦਾ ਲੋਕਾਂ ਡੇਢ ਡੇਢ ਮੰਗਣਾ ਉੱਥੇ।
ਹਾਂ ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਬਾਕੀ ਸਾਰੀ ਸਾਫ ਸੁਥਰੀ ਝੋਟੀ ਆ। ਥਣ ਭਾਂਡੇ ਦੀ ਗੱਲ ਕਰ ਲਓ, ਉਤੋਂ ਪਿੰਡੇ ਪੁੰਡੇ ਦੀ ਗੱਲ ਕਰ ਲਈਏ ਤੇ ਸਾਰੀ ਸਾਫ ਸੁਥਰੀ ਆ।
ਬਹੁਤ ਸਫਾਈ ਵਾਲੀ ਆ।
ਤੇ ਮੁੱਲ ਸੰਦੀਪ ਇਹਦਾ ਦੱਸ ਹੀ ਦੇ ਮੇਰਾ ਭਰਾ,
ਮੁੱਲ ਪਚਾਸੀ ਹਜ਼ਾਰ ਦੀ ਦੇ ਦਈਏ,
ਇਹ ਕਿਹੜੇ ਪਾਸੋਂ ਸਸਤਾ ਹੋ ਗਿਆ?
ਅੱਸੀ ਹਜ਼ਾਰ ਦੀ ਦੇ ਦਈਏ,
ਮਾਰੀਏ ਕੀ ਛਾਲਾਂ ਸੰਦੀਪ ਜਿੱਥੇ ਪਚੱਤਰ ਦੀ।
ਪਝੱਤਰ ਹਜ਼ਾਰ ਦੀ ਜੱਸ ਨੂੰ, ਪਝੱਤਰ ਦੀ ਝੋਟੀ ਜੱਸ ਕੋਚ ਸੰਧੂ ਸਾਹਿਬ।
ਠੀਕ ਆ।
ਬਾਕੀ ਝੋ ਕੱਟੀ ਇਹੋ ਜੀ, ਚਲੋ ਦੀਵਾਲੀ ਵੀ ਲੈ ਜੀ ਆਪਾਂ ਤਾਂ ਵੀ ਵਿਕਦੀ ਹੱਸ ਹੱਸ ਕੇ, ਟਿਕਟਾਂ ਵਾਂਗੂ ਵਿਕਣੀ ਉੱਥੇ ਨੱਬੇ ਦੀ ਵਿਕਣੀ, ਪਚਾਨਵੇਂ ਦੀ, ਲੱਖ ਨੂੰ ਹੱਥ ਮਾਰ ਜੇ ਵੱਖਰੀ ਗੱਲ ਹੈ।
ਹਾਂ ਹਾਂ, ਨਹੀਂ ਵਿਕਦਾ ਮਾਲ। ਬਾਕੀ ਝੋਟੀ ਸਾਫ ਬੜੀ ਹੈ ਨਾ।
ਉੱਥੇ ਸੰਧੂ ਸਾਹਿਬ ਇਹ ਸਾਫ ਬੜੀ, ਲੋਕਾਂ ਢਾਈ ਢਾਈ ਮੰਗਣੇ ਆ, ਤੇ ਜਦੋਂ ਮੈਂ ਪੋਲੇ 'ਚ ਮੰਗਿਆ ਇੱਕ ਪੰਜ ਤੇ ਨੱਬੇ ਪਚਾਨਵੇਂ ਮੈਨੂੰ ਹੱਸ ਕੇ ਕਿਸੇ ਨੇ ਦੇ ਦੇਣਾ ਉੱਥੇ, ਪਝੱਤਰ ਦੀ ਦੇ ਦਾਂਗੇ ਸੰਧੂ ਸਾਹਿਬ।
ਹਾਂ ਆ ਹਾਂ, ਲੈ ਵੀ ਪਚੱਤਰ ਹਜ਼ਾਰ ਦੀ ਇਹ ਦੋਸਤੋ ਅੱਜ ਫਾਈਨਲ ਜਿਹੜੀ ਝੋਟੀ ਮਿਲ ਜੂ।
ਕੱਟੀ ਬਹੁਤ ਚੰਗੀ ਜੇ, ਬਾਕੀ ਸਿੰਗੀ ਸੁੰਗੀ ਬੜੀ ਚੰਗੀ ਜੇ, ਸੁਥਰੀ ਬਹੁਤ ਜੇ।
ਹਾਂ, ਉੱਤੋਂ ਪਿੰਡੇ ਦੀ ਬੜੀ ਸਾਫ ਆ।
ਹਾਂਜੀ ਹਾਂਜੀ, ਸਾਫ ਸੁਥਰੀ ਬੜੀ ਆ, ਲੇਵੇ ਦੀ ਬੜੀ ਸਾਫ ਆ,
ਤੇ ਬਾਕੀ ਇੱਥੇ ਆਣ ਕੇ ਮੇਰਾ ਭਰਾ ਉੱਤੇ ਖੜ ਕੇ ਵੇਖੋ, ਠੀਕ ਆ ਜੀ। ਆਹ ਵੇਖੋ, ਵੇਖੋ ਭਾਂਡਾ ਭੁੰਡਾ ਕੀ ਬਣਿਆ ਪਿਆ ਵੀ ਥੱਲੇ।
ਲੇਵੇ ਦੀ ਬਹੁਤ ਸਾਫ ਆ, ਸੁਥਰੀ ਬੜੀ ਆ।
ਸੋ ਸੋਹਣਾ ਡਿਜ਼ਾਈਨ ਆ, ਬਾਕੀ ਸੋਹਣਾ ਰੰਗ ਢੰਗ।
ਸੌ ਰੁਪਿਆ ਛੋੜ ਹੀ ਕਰਨੀ ਜੇ ਸੰਧੂ ਸਾਹਿਬ, ਇਹ ਵੀ ਦੀਵਾਲੀ ਆਫਰ ਹੀ ਆ ਅੱਜ ਤੇ।
ਚਲ ਖੁਸ਼ੀ ਨਾਲ ਜਿੰਨੀ ਭਾਵੇਂ ਦੋ ਸੌ ਕਰ ਦਿਓ। ਸੋ ਇਹ ਦੋਸਤੋ ਮਾਲ ਜਿਹੜਾ ਆਪਾਂ ਤੁਹਾਨੂੰ ਦਿਖਾਤਾ ਵੀਰ ਸੰਦੀਪ ਦੇ ਅੱਡੇ ਤੋਂ, ਚਾਰ ਨਗ ਸੀਗੇ, ਇੱਕੋ ਇੱਕ ਜਿਹੜੀ ਇਹ ਗੱਭਣ ਝੋਟੀ ਦਿਖਾਈ ਆ, ਤਿੰਨੇ ਪਸ਼ੂ ਸੂਏ ਸਵਾਏ ਆ।
ਹਾਂਜੀ
ਤੇ ਕਰੋ ਕੰਟੈਕਟ ਮੇਰਾ ਭਰਾ, ਠੀਕ ਆ ਜੀ, ਬਿਲਕੁਲ ਮੁੱਲ ਵਾਜਬ ਜਾਇਜ਼ ਰੇਟ। ਤੇ ਪੂਰੀਆਂ ਕਸਰਾਂ ਕੁਸਰਾਂ ਆਪਦੇ ਵੱਲੋਂ ਕੱਢ ਕੇ ਸੰਦੀਪ ਆਂਦਾ ਵੀ ਯਾਰ ਕੀ ਮਾਲ ਦੇਣਾ।
ਸੰਧੂ ਸਾਹਿਬ, ਬਿਲਕੁਲ ਹੀ ਕਸਰਾਂ ਕੱਢ ਕੇ ਦੀਵਾਲੀ ਆਫਰ ਹੀ ਦੇਤਾ ਅੱਜ ਮੈਂ।
ਚਲੋ ਦੀਵਾਲੀ ਆ ਗਈ ਆ, ਤਿਉਹਾਰ ਆ ਗਿਆ, ਠੀਕ ਆ। ਹਾਂ, ਤੇ ਇੱਕ ਸੰਦੀਪ ਆਪਣੇ ਕੰਟੈਕਟ ਨੰਬਰ ਕਰ ਸਾਂਝੇ ਵੀਰ।
ਨੰਬਰ ਆਪਣੇ ਕੋਲ ਇੱਕ ਹੈਗਾ ਸੰਧੂ ਸਾਹਿਬ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ।
ਠੀਕ ਹੈ ਵੀਰੇ,
ਦੋਵੇਂ ਨੰਬਰ ਆਪਣੇ ਚੱਲਦੇ, ਜਦੋਂ ਮਰਜ਼ੀ ਵੀਰ ਕੋਈ ਸੰਪਰਕ ਕਰਕੇ ਆਪਣੇ ਤੋਂ ਜਿਹੜਾ ਮਾਲ ਖਰੀਦਣਾ ਖਰੀਦ ਕੇ ਤੇ ਆਪਦੇ ਘਰ ਮੰਗਾ ਕੇ ਫੇਰ ਰੁਪਈਏ ਦੇ ਦੇ ਤਸੱਲੀ ਕਰਕੇ।
ਠੀਕ ਹੈ ਵੀਰੇ।
ਹਾਂਜੀ, ਸਾਈ ਪਾ ਦੇ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।